ਸਪੈਸ਼ਲ ਕਿੰਨੇ ਪਰਸੈਂਟ ਡਿਸਕਾਊਂਟ? 10%?
ਹਾਂਜੀ, ਹਾਂਜੀ।
ਦਿੱਤਾ ਜਾਊਗਾ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ ਅਹਿਮਦਗੜ੍ਹ, ਖਾਨ ਹੇਅਰ ਡਰੈਸਰ, ਤੇ ਆਪਾਂ ਦਿਖਾਉਂਦੇ ਹਾਂ ਇਹਨਾਂ ਨੇ ਆਪਣਾ ਨਵਾਂ ਕੰਮ ਕੀਤਾ। ਕੰਮ ਨਵਾਂ ਨਹੀਂ ਕੀਤਾ, ਮਤਲਬ ਕਿ ਕੰਮ ਪੁਰਾਣਾ ਹੀ ਆ। ਆਪਣੀ ਜਿਹੜੀ ਸ਼ਾਪ ਆ, ਸਲੂਨ ਆ, ਉਹਨੂੰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਬਣਾਤਾ। ਆਹ ਤੁਸੀਂ ਦੇਖ ਸਕਦੇ ਹੋ ਇੱਧਰ ਆ ਮੇਰੇ ਪਿੱਛੇ ਆਹ ਫੋਟੋਆਂ ਲਾਈਆਂ ਨੇ ਸਾਰੀਆਂ, ਤੇ ਇੱਧਰ ਆ ਘਾਹ ਘੂਹ ਲਾ ਕੇ ਲੈ ਮੁੰਡੇ ਮੰਡੇ ਚੰਗੇ ਰੱਖ ਲਏ ਨੇ। ਖਾਨ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਵਧੀਆ ਜੀ, ਚੜ੍ਹਦੀ ਕਲਾ ਪੂਰੀ?
ਪੂਰੀ ਜੀ।
ਤੇ ਕੰਮ ਵਧਾ ਹੀ ਲਿਆ ਫਿਰ, ਹੈਂ ਪੂਰਾ?
ਹਾਂਜੀ, ਹਾਂਜੀ।
ਵਾਹ ਜੀ ਵਾਹ ਯਾਰ, ਆਹ ਬਹੁਤ ਵਧੀਆ ਚੀਜ਼ ਲੱਗੀ ਜਿਹੜੀ ਤਾਂ ਮਗਰ ਆਹ ਲਾਈ ਆ ਨਾ।
ਹਾਂਜੀ।
ਤੇ ਚਲੋ ਬਹੁਤ ਵਧੀਆ ਵਾ। ਤੇ ਆਹ ਕੁਰਸੀ ਵੀ ਇੱਕ ਨਵੀਂ ਲਿਆਂਦੀ ਮੈਨੂੰ ਲੱਗਦਾ।
ਸਾਰਿਆਂ ਦੀ ਫੇਵਰੇਟ ਆ।
ਹਾਂ, ਤੇ ਆਹ ਬੰਦੇ ਦਾ ਚੱਲ ਤੁਹਾਨੂੰ ਮੈਂ ਬਾਅਦ ਚੋਂ ਇੰਟਰਵਿਊ ਲੈਂਦੇ ਇਹਨਾਂ ਦੀ, ਇਹਦੇ ਬਾਰੇ ਵੀ ਦੱਸਦੇ ਆ। ਤੇ ਨਾਲ ਆਪਾਂ ਕੀ ਕਹਿੰਦੇ ਹੁੰਦੇ ਨੇ, ਐਂਟਰਟੇਨਮੈਂਟ ਦਾ ਪੂਰਾ ਪ੍ਰਬੰਧ ਆ। ਮੈਚ ਚੱਲਦਾ ਵਾ ਕਿਹਦਾ? ਪੰਜਾਬ ਤੇ ਦਿੱਲੀ ਦਾ। ਪੰਜਾਬ ਤੇ ਇੱਧਰ ਮਸਾਜਾਂ ਹੋ ਰਹੀਆਂ ਨੇ, ਮਸਾਜਾਂ। ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੱਕ ਆਪਾਂ ਗੱਲ ਪੁੱਛਣੀ ਸੀਗੀ।
ਹਾਂਜੀ।
ਤੇ ਇਹ ਜਿਹੜਾ ਟਰੀਟਮੈਂਟ ਆ ਤੁਹਾਡੇ ਕੋਲੇ, ਇਹ ਇਕੱਲਾ ਮੁੰਡਿਆਂ ਲਈ ਆ ਜਾਂ ਕੁੜੀਆਂ ਲਈ ਵੀ ਆ?
ਹਾਂਜੀ। ਨਹੀਂ,
ਕਿ ਜਾਂ ਅੱਗੇ ਸ਼ੁਰੂ ਕਰਨਾ ਆਪਾਂ?
ਕੁੜੀਆਂ ਦਾ ਸ਼ੁਰੂ ਕਰਨਾ ਇਕੱਲਾ, ਹਜੇ ਤਾਂ ਮੁੰਡਿਆਂ ਦਾ ਹੀ ਆ।
ਅੱਛਾ, ਇੱਧਰ ਕਰਨਾ ਸ਼ੁਰੂ, ਮਗਰ ਜਾਂ ਕਿਤੇ ਹੋਰ?
ਮਗਰ, ਮਗਰ।
ਇੱਥੇ ਕਰੋਗੇ ਸ਼ੁਰੂ?
ਹਾਂਜੀ।
ਅੱਛਾ, ਸਟਾਫ ਅਜੇ ਰੱਖਣਾ ਵਾ।
ਹਾਂਜੀ, ਕੁੜੀਆਂ।
ਠੀਕ ਆ, ਠੀਕ। ਲੈ ਵੀ ਜਿਹੜਾ ਵੀਡੀਓ ਦੇਖ ਕੇ ਆਊ, ਆਪਣੀ ਗੱਲ ਹੋ ਗਈ ਪਹਿਲਾਂ, ਵੀਡੀਓ ਦੇਖ ਕੇ ਆਊ, ਸਪੈਸ਼ਲ ਕਿੰਨੇ ਪਰਸੈਂਟ ਡਿਸਕਾਊਂਟ? 10%?
ਹਾਂਜੀ, ਹਾਂਜੀ।
ਦਿੱਤਾ ਜਾਊਗਾ?
12 ਦੇਵਾਂਗੇ, ਹੋਰ ਦੱਸੋ।
12?
ਹਾਂਜੀ।
ਮਤਲਬ ਜੇ 100 ਰੁਪਿਆ ਬਣਿਆ ਤਾਂ 88 ਰੁਪਏ ਲੈਣੇ ਆ।
ਹਾਂਜੀ, ਹਾਂਜੀ।
ਇਹੀ ਬਣਿਆ?
ਹਾਂਜੀ, ਹਾਂਜੀ, ਇਹੀ ਬਣਿਆ ਜੀ।
ਲੈ ਵੀ ਜਿਹੜਾ ਵੀਡੀਓ ਦੇਖ ਕੇ ਆਊਗਾ ਤਾਂ 12 ਰੁਪਏ ਡਿਸਕਾਊਂਟ, ਮਤਲਬ 12%, 200 ਚੋਂ ਲਾ ਲਓ, 500 ਚੋਂ ਲਾ ਲਓ, 100 ਚੋਂ ਲਾ ਲਓ, ਠੀਕ ਆ? ਤੇ ਡਿਸਕਾਊਂਟ ਕੀਤਾ ਜਾਊਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਖਾਨ ਸਾਹਿਬ ਨੇ ਨਵਾਂ ਮਤਲਬ ਕਿ ਵਧਾ ਲਿਆ ਕੰਮ, ਬਾਹਲਾ ਹੀ ਵਧਾ ਲਿਆ ਵਾ। ਹੈਂ, ਖਾਨ ਹੇਅਰ ਸਲੂਨ, ਖਾਨ ਹੀ ਆ ਨਾ ਨਾਮ ਬਾਈ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਇੱਧਰ ਬਣਾ ਲਿਆ ਹੈ ਨਵਾਂ ਫਿਰ। ਤੇ ਖਾਨ, ਜਿਹੜੀਆਂ ਕਰੀਮਾਂ ਕਰੂਮਾਂ ਰੱਖੀਆਂ ਹੋਈਆਂ ਨੇ, ਇਹ ਅਸਲੀ ਨੇ ਜਾਂ ਕੋਈ ਉਦਾਂ ਹੀ ਨੇ? ਵਧੀਆ ਕੰਪਨੀ ਦੀਆਂ ਨੇ?
ਹਾਂਜੀ, ਹਾਂਜੀ।
ਅੱਛਾ, ਹੋਰ ਨਾ ਕਿਤੇ ਬਾਅਦ ਚੋਂ ਉਹ ਕੀ ਕਹਿੰਦੇ ਹੁੰਦੇ ਨੇ, ਉਹ ਚਿਹਰਾ ਜਿਹਾ ਖਰਾਬ ਹੋ ਜਾਂਦਾ ਵਾ।
ਨਹੀਂ, ਨਹੀਂ, ਨਹੀਂ।
ਹੈਂ?
ਵਧੀਆ ਕੰਪਨੀ ਦੀਆਂ ਨੇ ਜੀ, ਇੱਦਾਂ ਦੀ ਕੋਈ।
ਇਹ ਤੇਰਾ ਸਲੂਨ ਅੱਜ ਪਛਾਣ ਚ ਨਹੀਂ ਆਉਂਦਾ। ਲੈ, ਬੰਦੇ ਵੀ ਦੋ ਰੱਖ ਲਏ, ਦੋ ਬੰਦੇ ਰੱਖ ਲਏ। ਆਹ ਵੀ ਬਾਈ ਸਿੱਖ ਰਿਹਾ ਵਾ। ਬਾਈ, ਤੂੰ ਵੀ ਸਿੱਖਦਾ?
ਹਾਂਜੀ।
ਕਿਹੜਾ ਪਿੰਡ ਆ ਤੇਰਾ? ਅਹਿਮਦਗੜ੍ਹ ਹੀ ਆ। ਇਹਦਾ ਕਿਹੜਾ ਵਾ?
ਘਗਰਾਣਾ। ਇਹ ਤਾਂ ਫਿਰ ਇਹਦੇ ਮਾਮੇ ਦੇ ਮੁੰਡੇ, ਭੂਆ ਦੇ ਪਿੰਡ ਆ, ਉੱਥੋਂ ਹੀ ਚੱਕ ਲਿਆ ਬੰਦਾ। ਰਵੀ ਦੀ ਫਰਮਾਇਸ਼ ਚੱਲਦੀ ਲੱਗਦੀ ਆ ਮੈਨੂੰ। ਤੇ ਨਾਲ ਮੈਚ ਵੀ ਚੱਲ ਰਿਹਾ ਵਾ। ਇਹਦੀ ਪਾਰਟੀ ਰਹਿੰਦੀ ਆ ਹੁਣ, ਤੇ ਜਦੋਂ ਮਰਜ਼ੀ ਕਰ ਲਈਂ। ਕੀ ਖਿਆਲ ਆ ਜੀ?
ਹਾਂਜੀ, ਹਾਂਜੀ।
ਤੇ ਖਰਚਾ ਕਾਫੀ ਹੋ ਗਿਆ ਲੱਗਦਾ ਮੈਨੂੰ, ਹੈਂ?
ਹਾਂਜੀ, ਖਰਚਾ ਕਾਫੀ ਹੋ ਗਿਆ।
ਚਲੋ ਵਧੀਆ। ਬਾਈ ਹੁਣੀ ਤੁਸੀਂ ਆ ਵੀਰੇ ਇੱਥੇ ਹੀ ਆਉਂਦੇ ਹੋ ਹਰ ਵਾਰੀ ਕਟਾਉਣ? ਹੈਂ, ਕਿਵੇਂ ਮੁੰਡੇ ਦਾ ਕੰਮ ਕਿਵੇਂ ਆ? ਵਧੀਆ। ਪੂਰਾ ਵਧੀਆ ਵਾ? ਚਲੋ। ਖਾਨ ਹੇਅਰ ਸਲੂਨ ਇਹ ਹੈਗਾ ਮੰਡੀ ਅਹਿਮਦਗੜ੍ਹ ਬੱਸ ਸਟੈਂਡ ਦੇ ਸਾਹਮਣੇ ਆ। ਤੁਸੀਂ ਬਾਹਰ ਦੇਖ ਲਓ, ਤੁਹਾਨੂੰ ਮੈਂ ਬਾਹਰ ਦੀ ਲੋਕੇਸ਼ਨ ਦਿਖਾ ਦਿੰਦਾ ਇੱਕ ਵਾਰੀ। ਤੇ ਆਹ ਪੈਂਦਾ ਬ੍ਰਿਜ ਫਲਾਈਓਵਰ। ਜਦੋਂ ਆ ਪੋਹੀੜ ਤੋਂ ਆਉਂਦੇ ਆ ਤੇ ਆਹ ਮੁੰਡੇ ਦੀ ਆਹ ਬੋਰਡ ਲੱਗਿਆ ਹੋਇਆ। ਜ਼ਰੂਰ ਦਰਸ਼ਨ ਦਿਓ ਇੱਥੇ ਆ ਕੇ। ਖਾਨ ਸਾਹਿਬ, ਪਿੱਛੇ ਕੀ ਆ ਇੱਧਰ? ਹੈਂ? ਅੱਛਾ, ਉਦਾਂ ਹੀ ਆ, ਬੈਟਰੀ ਬੂਟਰੀ ਰੱਖੀ ਆ। ਠੀਕ ਆ, ਠੀਕ ਆ। ਲਾਈਟ ਲੂਟ ਚੱਲੀ ਜਾਂਦੀ ਆ। ਵਾਟਰ ਕੂਲਰ ਪਏ ਨੇ, ਪੌੜੀਆਂ ਪੂੜੀਆਂ ਖਾਸੀਆਂ ਚੜ੍ਹਾਈਆਂ ਪਈਆਂ ਨੇ। ਠੀਕ ਆ, ਚਲੋ ਕੋਈ ਨਾ, ਦਵਾਂਗੇ ਤੁਹਾਨੂੰ ਸੇਵਾ ਦਾ ਮੌਕਾ। ਤੇ ਫਿਰ ਹੁਣ ਅੱਜ ਮੈਂ ਵੀ ਮਾੜਾ ਜਿਹਾ ਦਾੜ੍ਹੀ ਕਰਾਉਣੀ ਆ, ਮਾੜੀ ਮੋਟੀ ਡਿਸਕਾਊਂਟ ਮਿਲੂਗਾ ਜੀ?
ਹਾਂਜੀ, ਹਾਂਜੀ।
ਕਿੰਨਾ ਕੁ ਡਿਸਕਾਊਂਟ ਮਿਲੂਗਾ?
ਜ਼ਰੂਰ ਕਰਾਂਗੇ ਜੀ।
ਨਹੀਂ, ਫੇਰ ਵੀ ਪਤਾ ਤਾਂ ਲੱਗੇ।
ਜਿੰਨਾ ਵੱਧ ਤੋਂ ਵੱਧ ਹੋ ਸਕਦਾ ਜ਼ਰੂਰ ਕਰਕੇ ਦਵਾਂਗੇ।
ਬਸ ਠੀਕ ਆ, ਠੀਕ ਆ।
ਹਾਂਜੀ।
ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਸਾਰੇ ਜਾਣੇ। ਤੇ ਮੁੰਡੇ ਪੂਰੇ ਚੋਟੀ ਦੇ ਕਾਰਗਰ ਨੇ। ਤੇ ਤਨਖਾਹਾਂ ਵੀ 12-12 ਹਜ਼ਾਰ ਰੁਪਏ ਦਿੰਦਾ ਦੋਨਾਂ ਨੂੰ। 12 ਉਹਦੀ ਆ ਤੇ ਉਹਦੀ 8000 ਹੀ ਆ ਜੀ। ਠੀਕ ਆ। ਤੇ ਇਹ ਮੇਨ ਦਾ ਪਤਾ ਹੀ ਆ, ਮਾਲਕ ਸਾਹਿਬ ਨੇ ਆਪਣੇ, ਠੀਕ ਆ। ਚਲੋ ਜੀ, ਓਕੇ, ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ।